ਹਾਂਜੀ, ਇੱਕ ਗੱਡੀ ਖਰਾਬ ਹੋ ਗਈ ਰਾਹ 'ਚ ਤੇ ਉਹ ਆਇਆ ਆਪਾਂ ਲੈਣ, ਤੇ ਤੁਹਾਨੂੰ ਦੱਸਦੇ ਆ ਵੀ ਗੱਡੀ ਕਿਹੜੀ ਆ। ਆਡੀ ਗੱਡੀ ਆ ਤੇ ਉਹ ਹੋ ਗਈ ਖਰਾਬ। ਬਾਈਆਂ ਦਾ ਫੋਨ ਆਇਆ ਤੇ ਲੈ ਕੇ ਆਉਣੀ ਆ ਜਾ ਕੇ ਆਪਾਂ ਨੇ ਮਾਣੂਕੇ ਪਿੰਡੋਂ, ਤੇ ਉਹ ਖੜੀ ਆ ਰਾਹ 'ਚੋਂ ਲੈ ਕੇ ਆਉਂਦੇ ਆ, ਜਾ ਕੇ ਦੇਖਦੇ ਆ ਕੀ ਪ੍ਰੋਬਲਮ ਆ। ਆਹ ਤਾਂ ਪਾਣੀ ਦੇ ਵਿੱਚ ਸਾਰਾ ਆਇਲ ਮਿਕਸ ਕਰ ਗਈ। ਆਹ ਦੇਖੋ, ਇਹਦਾ ਆਇਲ ਕੂਲਰ ਗਿਆ। ਤੇ ਹੁਣ ਸਾਰਿਆਂ ਨਾਲੋਂ ਬੜੀ ਪ੍ਰੋਬਲਮ, ਲੈ ਕੇ ਕਿਵੇਂ ਜਾਵਾਂਗੇ? ਟੋ ਹੋ ਕੇ ਜਾਣੀ ਨਹੀਂ ਆਹ, ਕਿਉਂਕਿ ਆਟੋਮੈਟਿਕ ਗੱਡੀ ਚਲੀ ਤਾਂ ਜਾਊ ਸਿੱਧੀ, ਪਰ ਜੋ ਬ੍ਰੇਕ ਲਾਵਾਂਗੇ ਬ੍ਰੇਕ ਨਹੀਂ ਲੱਗਣੇ ਹੈਗੇ। ਹੈਂਡ ਬ੍ਰੇਕ ਦੂਜੇ ਨੇ ਇਹਦੇ, ਨਾਰਮਲ ਗੱਡੀਆਂ ਹੈਂਡ ਬ੍ਰੇਕ ਹੁਣ ਤਾਂ ਚੱਲ ਜਾਂਦੇ ਆ। ਤੇ ਇਹਨੂੰ ਹੁਣ ਆਹ ਪੋਜੀਸ਼ਨ 'ਚ ਆਪਾਂ ਲੈ ਕੇ ਜਾਵਾਂਗੇ ਆਪਦੇ ਤਰੀਕੇ ਨਾਲ ਸਟਾਰਟ ਕਰਕੇ। ਉਹ ਕਿਵੇਂ ਲੈ ਕੇ ਜਾਵਾਂਗੇ ਸਟਾਰਟ ਕਰਕੇ, ਉਹ ਤੁਹਾਨੂੰ ਦੱਸਦੇ ਆ। ਇਹਦਾ ਹੁਣ ਆਪਾਂ ਨੇ ਤੇਲ ਪੂਰਾ ਕਰ ਲਿਆ ਤੇ ਪਾਣੀ ਵਾਲੀ ਟੈਂਕੀ 'ਚ ਉੱਤੋਂ ਪਾਣੀ ਪਾਤਾ, ਜਿੰਨਾ ਮੁਗਲੈਲ ਸੀ ਉੱਤੇ ਉੱਤੇ ਉਹ ਸਾਰਾ ਨਿਕਲ ਗਿਆ, ਪਾਣੀ ਰਹਿ ਗਿਆ। ਤੇ ਇਹਨੂੰ ਹੁਣ ਆਪਾਂ ਸਟਾਰਟ ਕਰਾਂਗੇ ਤੇ ਸੱਠ ਸੱਠ ਦੀ ਸੱਤਰ ਦੀ ਸਪੀਡ ਤੇ ਚਾੜ੍ਹ ਕੇ ਤੇ ਫਿਰ ਇਹਨੂੰ ਬੰਦ ਕਰ ਦਾਂਗੇ, ਤੇ ਜਿੰਨੀ ਦੂਰ ਜਾਊਗੀ ਠੀਕ ਆ। ਉਸ ਤੋਂ ਬਾਅਦ ਫੇਰ ਸੁੱਚ ਲਾ ਕੇ ਸਟਾਰਟ ਕਰਾਂਗੇ, ਫਿਰ ਸੱਠ ਸੱਤਰ ਦੀ ਸਪੀਡ ਤੇ ਚੜ੍ਹ ਕੇ ਇਹਨੂੰ ਫਿਰ ਬੰਦ ਕਰ ਦਾਂਗੇ, ਇਦਾਂ ਹੀ ਜਾਊਗੀ। ਤੇ ਮੈਂ ਲੈ ਕੇ ਜਾਣਾ ਤੇ ਨਾਲ ਤੁਹਾਨੂੰ ਦਿਖਾਉਣਾ ਆ। ਤਾਂ ਮੈਂ ਲੈ ਕੇ ਜਾ ਰਿਹਾ ਕਿਉਂਕਿ ਰਾਹ ਦੇ ਟ੍ਰੈਫਿਕ ਬਹੁਤ ਜ਼ਿਆਦਾ, ਕਿੰਨੀ ਵੀ ਹੌਲੀ ਸਪੀਡ ਤੇ ਜਾਵਾਂ ਟੋ ਹੋ ਕੇ ਨਹੀਂ ਜਾਣੀ। ਇਸ ਕਰਕੇ ਆਇਲ ਆਪਾਂ ਨੇ ਪੂਰਾ ਕਰ ਲਿਆ। ਰਾਹ 'ਚ ਇੱਕ ਦੋ ਵਾਰ ਇਹਦਾ ਤੇਲ ਚੈੱਕ ਕਰਾਂਗੇ ਆਪਾਂ। ਤੇ ਜੇ ਬੰਦਾ ਕੋਈ ਫਸਦਾ, ਪਹਿਲੀ ਗੱਲ ਤਾਂ ਕਿਸੇ ਦਾ ਲੋੜ ਪਵੇ ਨਾ, ਜੇ ਵੀ ਕੋਈ ਵਿਚਾਰਾ ਰਾਤ ਬਰਾਤ ਕੇ ਰਾਹ 'ਚ ਫਸਦਾ ਦੂਰ ਨੇੜੇ, ਉਹ ਇਦਾਂ ਗੱਡੀ ਲਿਆ ਸਕਦਾ ਆਪਦੀ ਤੇ ਇਹ ਤੇ ਪਹੁੰਚ ਸਕਦੇ ਆ। ਚਲੋ ਕਰਦੇ ਆ ਸਟਾਰਟ। ਗੱਡੀ ਕਰ ਲਈ ਸਟਾਰਟ ਆਪਾਂ ਨੇ ਤੇ ਹੁਣ ਤੁਰ ਪਏ। ਹਾਂ, ਜਾਂਦੇ ਆ ਤੇ ਇਧਰੋਂ ਹੁਣ ਆਪਾਂ ਨੇ ਨਿਊਟਰਲ ਤੇ ਕਰਕੇ ਇਧਰੋਂ ਬੰਦ ਕਰ ਦੇਣੀ ਆ। ਕਰਤੀ ਤੇ ਗੱਡੀ ਇਧਰੋਂ ਨਿਊਟਰਲ ਚ ਆ। ਸਟੀਅਰਿੰਗ ਵੀਲ ਇਹਦਾ ਕੰਮ ਕਰਦਾ ਬੰਦ ਤੇ ਵੀ, ਜਮਾਂ ਲੌਕ ਨਹੀਂ ਹੁੰਦਾ, ਚਾਬੀ ਬਾਹਰ ਨਹੀਂ ਕੱਢਣੀ, ਚਾਬੀ ਵਿੱਚ ਆ। ਆ ਲਓ, ਐਦਾਂ ਗੱਡੀ ਆਪਾਂ ਨੇ ਲੈ ਕੇ ਜਾਣੀ ਆ ਹੌਲੀ ਹੌਲੀ, ਬਾਹਲੀ ਵੀ ਨਹੀਂ ਭਜਾਉਣੀ, ਜਿੰਨੀ ਕੰਟਰੋਲ ਹੋ ਜਾਵੇ ਉਨੀ। ਤੇ ਇਦਾਂ ਹੀ ਆਪਾਂ ਸ਼ਾਪ ਤੇ ਲੈ ਕੇ ਚੱਲਦੇ ਆ ਗੱਡੀ ਤੇ ਫਿਰ ਤੁਹਾਨੂੰ ਚੈੱਕ ਕਰਾਉਂਦੇ ਆ। ਆ ਆਪਾਂ ਨੇ ਫੇਰ ਤੋਰ ਲਈ ਗੱਡੀ ਹੁਣ, ਤੇ ਇਧਰੋਂ ਨਿਊਟਰਲ ਤੇ ਕਰ ਲਈ ਤੇ ਇਧਰੋਂ ਬੰਦ ਕਰਤੀ। ਐਦਾਂ ਹੌਲੀ ਹੌਲੀ ਕਰਕੇ ਆਪਾਂ ਨੇ ਪਹੁੰਚ ਜਾਣਾ। ਤੇ ਇੰਨੀ ਗੱਲ ਦਾ ਧਿਆਨ ਜ਼ਰੂਰ ਰੱਖੋ ਵੀਰ ਭਰਾ, ਜੇ ਕਿਸੇ ਨੂੰ ਵੀ ਲੋੜ ਪੈਂਦੀ ਐ ਐਮਰਜੈਂਸੀ ਤਾਂ ਬਾਹਲੀ ਨਹੀਂ ਭਜਾਉਣੀ ਹੈਗੀ। ਹਾਂਜੀ, ਆਪਾਂ ਪਹੁੰਚ ਗਏ ਸ਼ਾਪ ਤੇ ਤੇ ਹੁਣ ਬੋਨਟ ਚੱਕ ਕੇ ਚੈੱਕ ਕਰਦੇ ਆਂ। ਤੇਲ ਤਾਂ ਆਪਾਂ ਨੇ ਪੂਰਾ ਕਰ ਲਿਆ ਸੀ, ਰਾਹ 'ਚ ਦੋ ਵਾਰ ਪਾ ਲਿਆ, ਪਹਿਲਾਂ ਤੁਰਨ ਲੱਗੇ ਉੱਥੋਂ, ਫਿਰ ਰਾਹ 'ਚ ਖੜਾ ਕੇ ਤੇਲ ਪੂਰਾ ਕਰ ਲਿਆ ਸੀ, ਪਾਣੀ ਵੀ ਚੈੱਕ ਕਰ ਲਿਆ ਸੀ। ਹੁਣ ਦੇਖਦੇ ਆਂ ਕੀ ਪੋਜੀਸ਼ਨ। ਆਜੋ। ਗਰਮ ਬਹੁਤ ਉਬਾਲੇ ਮਾਰਦੀ ਆ। ਇਧਰੋਂ ਦੇਖਦੇ ਆ, ਇਧਰੋਂ ਸਹੀ ਆ ਕਿਉਂਕਿ ਆਇਲ ਤਾਂ ਆਪਣੇ ਪੂਰਾ ਕਰੇ ਲਿਆ ਸੀ। ਆ ਪਾਣੀ ਵਾਲੀ ਪ੍ਰੋਬਲਮ ਸੀਗੀ, ਆ ਦੋ ਤਿੰਨ ਵਾਰ ਪਾ ਲਿਆ ਸੀ, ਆ ਡੱਬੇ ਭਰ ਕੇ ਮੇਰੇ ਰੱਖੇ ਹੋਏ ਸੀ ਵਿੱਚ।
ਆ ਬੋਤਲਾਂ ਭਰ ਕੇ ਵਿੱਚ ਰੱਖੀਆਂ ਸੀ ਤਾਂ ਹੀ। ਇੱਕ ਵਾਰ ਉੱਥੋਂ ਭਰ ਲਿਆ ਭਰ ਲਿਆ ਸੀ, ਫਿਰ ਰਾਹ 'ਚ ਆ ਕੇ ਪਾਇਆ ਪਾਣੀ। ਆਹ ਦੇਖੋ, ਐ ਤੇਲ ਇਹ 'ਚ ਰਲਿਆ ਹੋਇਆ ਸਾਰਾ। ਹਾਂ, ਹੁਣ ਵੀ ਅੱਧਾ ਕੁ ਲੀਟਰ ਹੀ ਪਿਆ ਇਹ 'ਚ। ਟੈਂਕੀ ਵੀ ਥੱਲੋਂ ਪ੍ਰੈਸ਼ਰ ਇੰਨਾ ਬਣ ਗਿਆ, ਥੱਲੋਂ ਟੈਂਕੀ ਵੀ ਫਟ ਗਈ ਇਹਦੀ। ਆਹ ਕਰਾ ਚੱਕ ਤੇਲ, ਆਹ ਦੇ ਮੁਗਲੈਲ ਆ ਗਿਆ ਨਾ ਉੱਤੇ। ਆਹ ਦੇ ਕਿੰਨੀ ਗਾਂਧ ਬਣੀ ਹੋਈ ਆ। ਆਹ ਦੇ ਸਾਰਾ ਆਇਲ ਵਿੱਚ। ਚਲੋ ਜੇ ਕਿਤੇ ਵੀਰ ਭਰਾ ਐ ਫਸਦਾ ਤਾਂ ਆਹ ਤਰੀਕੇ ਨਾਲ ਪਹੁੰਚ ਸਕਦਾ। ਬਸ ਆਹੀ ਦਿਖਾਉਣਾ ਸੀ ਇਹਦਾ। ਦੇਖਦੇ ਆ ਕੱਲ ਨੂੰ ਕਰਦੇ ਆ ਕੰਮ। ਵੀਡੀਓ ਕਿਹੋ ਜਿਹੀ ਲੱਗੀ ਦੇਖ ਕੇ ਲਾਈਕ ਸ਼ੇਅਰ ਜ਼ਰੂਰ ਕਰ ਦਿਓ।